ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਕਰਾਂਗੇ ਐਮ ਏ ਪੰਜਾਬੀ ਸਮੈਸਟਰ ਚੌਥਾ, ਸਤਾਰ੍ਹਵਾਂ ਪਰਚਾ, ਪੰਜਾਬੀ ਕਹਾਣੀ। ਪੰਜਾਬੀ ਕਹਾਣੀ ਦਾ ਕਰਾਂਗੇ ਅਸੀਂ ਚੌਥਾ ਪਾਠ, ਪੰਜਾਬੀ ਕਹਾਣੀ ਦੀ ਨਵੀਨ ਧਾਰਾ, ਚੋਣਵੀਆਂ ਕਹਾਣੀਆਂ, ਜਿਸ ਦੇ ਸੰਪਾਦਕ ਹਨ ਡਾਕਟਰ ਰਮਿੰਦਰ ਕੌਰ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਕਿਤਾਬ ਲੱਗੀ ਹੋਈ ਹੈ। ਇਹ ਕਿਤਾਬ ਕਹਾਣੀਆਂ ਦਾ ਸੰਗ੍ਰਹਿ ਹੈ, ਚੋਣਵੀਆਂ ਕਹਾਣੀਆਂ, ਤੇ ਇਸ ਕਿਤਾਬ ਦੇ ਵਿੱਚ ਦਸ ਚੋਣਵੀਆਂ ਕਹਾਣੀਆਂ ਸ਼ਾਮਲ ਕੀਤੀਆਂ ਗਈਆਂ ਹਨ, ਜੋ ਕਿ ਦਸ ਹੀ ਲਿਖਾਰੀਆਂ ਦੀਆਂ ਲਿਖੀਆਂ ਹੋਈਆਂ ਹਨ। ਇਹ ਜਿਹੜੇ ਲਿਖਾਰੀ ਹੈ, ਇਹ ਸਾਰੇ ਚੌਥੀ ਪੀੜ੍ਹੀ ਦੇ ਲਿਖਾਰੀ ਹਨ। ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬੀ ਕਹਾਣੀ ਨੂੰ ਚਾਰ ਭਾਗਾਂ ਦੇ ਵਿੱਚ ਜਾਂ ਚਾਰ ਪੀੜ੍ਹੀਆਂ ਦੇ ਵਿੱਚ ਵੰਡਿਆ ਗਿਆ ਹੈ, ਤੇ ਪਹਿਲੀ ਪੀੜ੍ਹੀ ਜਿਹੜੀ ਸੀ, ਮੁੱਢਲੀ ਪੀੜ੍ਹੀ, ਉਹ ਸੀ ਆਦਰਸ਼ਵਾਦੀ, ਤੇ ਦੂਜੀ ਪੀੜ੍ਹੀ ਤੇ ਤੀਜੀ ਪੀੜ੍ਹੀ ਦੀਆਂ ਕਹਾਣੀਆਂ ਦੇ ਵਿੱਚ ਯਥਾਰਥਵਾਦੀ ਪਾਤਰ ਲਏ ਜਾਂਦੇ ਸੀ ਤੇ ਯਥਾਰਥਵਾਦੀ ਵਿਸ਼ੇ ਲਏ ਜਾਂਦੇ ਸੀ। ਤੇ ਜਿਹੜੀ ਹੁਣ ਚੌਥੀ ਪੀੜ੍ਹੀ ਦੀਆਂ ਕਹਾਣੀਆਂ ਜਾਂ ਚੱਲ ਰਹੀਆਂ, ਉਹਨਾਂ ਨੂੰ ਅਸੀਂ ਨਵੀਨ ਕਹਾਣੀਆਂ ਦੇ ਵਿੱਚ ਸ਼ਾਮਿਲ ਕਰਦੇ ਹਾਂ, ਕਿਉਂਕਿ ਇਹਨਾਂ ਕਹਾਣੀਆਂ ਦੇ ਵਿੱਚ ਅੱਜ ਕੱਲ੍ਹ ਦਾ ਜੋ ਵੀ ਵਾਤਾਵਰਨ ਹੈ ਤੇ ਅੱਜ ਕੱਲ੍ਹ ਦੀਆਂ ਵਰਤਮਾਨ ਸਮੱਸਿਆਵਾਂ ਨੂੰ ਪੇਸ਼ ਕੀਤਾ ਜਾਂਦਾ ਹੈ। ਤੇ ਇਸੇ ਤਰ੍ਹਾਂ ਹੀ ਅੱਜ ਕੱਲ੍ਹ ਜਿਹੜੀਆਂ ਅੱਜ ਅੱਜ ਜਿਹੜੇ ਅਸੀਂ ਕਰ ਰਹੇ ਹਾਂ ਪੰਜਾਬੀ ਕਹਾਣੀ ਦੀ ਨਵੀਨ ਧਾਰਾ, ਚੋਣਵੀਆਂ ਕਹਾਣੀਆਂ, ਜੋ ਕਿ ਡਾਕਟਰ ਰਮਿੰਦਰ ਕੌਰ ਦੁਆਰਾ ਸੰਪਾਦਿਤ ਕੀਤੀ ਪੁਸਤਕ ਹੈ, ਇਸ ਦੇ ਵਿੱਚ ਦਸ ਕਹਾਣੀਆਂ ਸ਼ਾਮਿਲ ਕੀਤੀਆਂ ਗਈਆਂ ਹਨ, ਜੋ ਕਿ ਹੇਠ ਲਿਖੇ ਕਹਾਣੀਕਾਰਾਂ ਦੀਆਂ ਲਿਖੀਆਂ ਹੋਈਆਂ ਹਨ। ਇਸ ਦੇ ਵਿੱਚ ਕਹਾਣੀਕਾਰ ਹਨ ਪ੍ਰੇਮ ਪ੍ਰਕਾਸ਼, ਜਿਨ੍ਹਾਂ ਦੀ ਕਹਾਣੀ ਹੈ ਅਰਜਨ ਛੇੜ ਗਡੀਰਨਾ, ਜੋ ਕਿ ਇਸ ਕਹਾਣੀ ਦੇ ਵਿੱਚ ਸ਼ਾਮਿਲ ਕੀਤੀ ਗਈ ਹੈ ਇਸ ਕਹਾਣੀ ਪੁਸਤਕ ਦੇ ਵਿੱਚ। ਦੂਜੀ ਮਨਮੋਹਨ ਬਾਵਾ ਕਹਾਣੀਕਾਰ ਨੇ, ਜਿਨ੍ਹਾਂ ਦੀ ਕਹਾਣੀ ਹੈ ਇਕਲਵਿਆ। ਤੀਜੇ ਨੰਬਰ ਤੇ ਅਜੀਤ ਕੌਰ ਨੇ, ਜਿਨ੍ਹਾਂ ਦੀ ਕਹਾਣੀ ਨਿਊ ਈਅਰ ਇਸ ਪੁਸਤਕ ਦੇ ਵਿੱਚ ਸ਼ਾਮਿਲ ਕੀਤੀ ਗਈ ਹੈ। ਚੌਥੇ ਨੰਬਰ ਤੇ ਗੁਰਦੇਵ ਸਿੰਘ ਰੁਪਾਣਾ, ਜਿਨ੍ਹਾਂ ਦੀ ਕਹਾਣੀ ਹੈ ਸ਼ੀਸ਼ਾ। ਪੰਜਵੇਂ ਤੇ ਗੁਰਬਚਨ ਸਿੰਘ ਭੁੱਲਰ, ਜਿਨ੍ਹਾਂ ਦੀ ਕਹਾਣੀ ਹੈ ਥਕੇਵਾਂ। ਛੇਵੇਂ ਤੇ ਚੰਦਨ ਨੇਗੀ ਹੈ, ਜਿਨ੍ਹਾਂ ਦੀ ਕਹਾਣੀ ਹੈ ਹਰਖ ਸੋਗ। ਸੱਤਵੇਂ ਨੰਬਰ ਤੇ ਜਿੰ ਹਰਜਿੰਦਰਪਾਲ ਕੌਰ ਹੈ, ਜਿਨ੍ਹਾਂ ਨੂੰ ਕਿ ਜਿੰਦਰ ਕੌਰ ਕਹਿੰਦੇ ਨੇ, ਉਹਨਾਂ ਦੀ ਕਹਾਣੀ ਹੈ ਸੌਰੀ। ਅੱਠਵੇਂ ਨੰਬਰ ਤੇ ਜਸਵਿੰਦਰ ਸਿੰਘ ਹੈ, ਜਿਨ੍ਹਾਂ ਦੀ ਕਹਾਣੀ ਹੈ ਖੂਹ ਖਾਤੇ। ਨੌਵੇਂ ਨੰਬਰ ਤੇ ਸੁਖਜੀਤ ਹਾਂਸ ਹੈ, ਸੌਰੀ ਸੁਖਜੀਤ ਹੈ, ਜਿਨ੍ਹਾਂ ਦੀ ਕਹਾਣੀ ਹੈ ਹਜ਼ਾਰ ਕਹਾਣੀਆਂ ਦਾ ਬਾਪ। ਤੇ ਦਸਵੇਂ ਨੰਬਰ ਤੇ ਜਤਿੰਦਰ ਹਾਂਸ ਹੈ, ਜਿਨ੍ਹਾਂ ਦੀ ਕਹਾਣੀ ਹੈ ਰਾਹੂ ਕੇਤੂ। ਇਹਨਾਂ ਸਾਰੀਆਂ ਦਸ ਕਹਾਣੀਆਂ ਨੂੰ ਅਸੀਂ ਪੂਰੇ ਵਿਸਤਾਰ ਦੇ ਨਾਲ ਪੜ੍ਹਾਂਗੇ ਅਤੇ ਇਹਨਾਂ ਦਾ ਵਿਸ਼ ਵਿਸ਼ਾ ਵਸਤੂ ਜਿਹੜਾ ਜਾਣਾਂਗੇ, ਤੇ ਨਾਲ ਹੀ ਇਹਨਾਂ ਦੀ ਜਿਹੜੀ ਸਰੋਕਾਰ ਹੈ ਇਹਨਾਂ ਦੇ, ਉਹ ਵੀ ਅਸੀਂ ਚੰਗੀ ਤਰ੍ਹਾਂ ਪੜ੍ਹਾਂਗੇ। ਫਿਲਹਾਲ ਇਸ ਪੂਰੀ ਕਹਾਣੀ ਜਿਹੜੀ ਹੈ, ਪੰਜਾਬੀ ਨਵੀਨ ਧਾਰਾ ਦੀਆਂ ਕਹਾਣੀਆਂ, ਚੋਣਵੀਆਂ ਕਹਾਣੀਆਂ ਸੰਗ੍ਰਹਿ ਜਿਹੜਾ ਹੈਗਾ ਆ, ਇਹ ਪੁਸਤਕ ਜਿਹੜੀ ਇਹਦੇ ਮੇਨ ਸਰੋਕਾਰ ਕੀ ਹੈਗਾ ਹੈ, ਤਾਂ ਇਹਦਾ ਜਿਹੜਾ ਸਰੋਕਾਰ ਪੂਰੀ ਇਹ ਦਸ ਕਹਾਣੀਆਂ ਦੇ ਜਿਹੜੇ ਵਿਸ਼ੇ ਆ, ਉਹਨਾਂ ਨੂੰ ਹੀ ਅਸੀਂ ਇਸ ਕੁਐਸਚਨ ਦਾ ਆਨਸਰ ਵਜੋਂ ਲਿਖਣਾ ਹੈ। ਜਿੱਦਾਂ ਕਿ ਇਸ ਦੇ ਵਿੱਚ ਭ੍ਰਿਸ਼ਟਾਚਾਰੀ ਤੇ ਰਿਸ਼ਵਤਖੋਰੀ ਦੀ ਸਮੱਸਿਆ ਲਈ ਗਈ ਹੈ।
ਭ੍ਰਿਸ਼ਟਾਚਾਰੀ ਤੇ ਰਿਸ਼ਵਤਖੋਰੀ ਦੀ ਜਿਹੜੀ ਅੱਜਕੱਲ੍ਹ ਬਹੁਤ ਜ਼ਿਆਦਾ ਸਮੱਸਿਆ ਭੜਕੀ ਹੋਈ ਹੈ, ਉਹ ਇਸ ਕਹਾਣੀ ਦੇ ਵਿੱਚ, ਇਹਨਾਂ ਕਹਾਣੀਆਂ ਦੇ ਵਿੱਚੋਂ ਦੋ ਕਹਾਣੀਆਂ ਦੀ ਉਦਾਹਰਨ ਲੈਂਦੇ ਹਾਂ। ਨਿਊ ਈਅਰ ਕਹਾਣੀ, ਜੋ ਕਿ ਅਜੀਤ ਕੌਰ ਦੀ ਲਿਖੀ ਹੋਈ ਹੈ, ਉਹਦੇ ਵਿੱਚ ਦੱਸਿਆ ਗਿਆ ਹੈ ਕਿਵੇਂ ਜਿਹੜਾ ਕਲਰਕ ਹੈ ਉਹ ਪੀਏ ਬਣ ਜਾਂਦਾ ਹੈ ਇੱਕ ਮਿਨਿਸਟਰ ਦਾ, ਅਤੇ ਜਿਹੜੇ ਇੰਡਸਟਰੀਅਲਿਸਟ ਹੈ, ਬਿਜ਼ਨਸਮੈਨ ਲੋਕ ਹੈ, ਉਹ ਕਿੱਦਾਂ ਆਪਣਾ ਕੰਮ ਕਰਵਾਉਣ ਦੇ ਲਈ ਮਿਨਿਸਟਰ ਨੂੰ ਵੀ ਵੱਢੀ ਦੇ ਕੇ ਜਾਂਦੇ ਆ ਅਤੇ ਉਸਦੇ ਨਾਲ ਨਾਲ ਉਸਦੇ ਪੀਏ ਨੂੰ ਖੁਸ਼ ਕਰਨ ਦੇ ਲਈ ਵੀ ਉਸਦੇ ਪੀਏ ਨੂੰ ਖੁਸ਼ ਕਰਨ ਦੇ ਲਈ ਵੀ ਵੱਢੀ ਦੇ ਕੇ ਜਾਂਦੇ ਆ। ਅਤੇ ਇਹ ਜਿਹੜੀ ਸਮੱਸਿਆ ਹੈ, ਇਹਦੇ ਵਿੱਚ ਰਿਸ਼ਵਤਖੋਰੀ ਦੀ ਅਤੇ ਭ੍ਰਿਸ਼ਟਾਚਾਰੀ ਦੀ ਸਮੱਸਿਆ ਪੇਸ਼ ਕੀਤੀ ਗਈ ਹੈ। ਇਸ ਦੇ ਨਾਲ ਰਾਹੂ ਕੇਤੂ ਕਹਾਣੀ ਹੈ। ਰਾਹੂ ਕੇਤੂ ਕਹਾਣੀ ਸਾਡੇ ਕੋਲ ਹੈਗੀ ਹੈ ਜਤਿੰਦਰ ਹਾਂਸ ਦੀ, ਜਿਹਦੇ ਵਿੱਚ ਇੱਕ ਬਜ਼ੁਰਗ ਚੰਦ ਸਿੰਘ ਹੈ ਜੋ ਕਿ ਪੈਂਹਠ ਛਿਆਹਠ ਸਾਲ ਦਾ ਹੈ ਅਤੇ ਉਸਦੇ ਉਹ ਉਹ ਆਪਣੀ ਪੈਨਸ਼ਨ ਲਗਵਾਉਣ ਦੇ ਲਈ ਕਿੱਦਾਂ ਮਤਲਬ ਬੈਂਕਾਂ ਦੇ ਚੱਕਰ ਲਗਾਉਂਦਾ ਹੈ, ਪਟਵਾਰੀਆਂ ਦੇ ਚੱਕਰ, ਸਰਪੰਚਾਂ ਦੇ ਅਤੇ ਐਮ ਐਲ ਏ ਤੱਕ ਉਹ ਚੱਕਰ ਲਗਾਉਂਦਾ ਹੈ ਅਤੇ ਇਸ ਦੇ ਲਈ ਉਸਨੂੰ ਭ੍ਰਿਸ਼ਟਾਚਾਰ ਆਪਣਾ ਥੋੜ੍ਹਾ ਬਹੁਤਾ ਪੈਸੇ ਵੀ ਦੇਣੇ ਪੈਂਦੇ ਹਨ। ਇਹ ਭ੍ਰਿਸ਼ਟਾਚਾਰੀ ਅਤੇ ਰਿਸ਼ਵਤਖੋਰੀ ਦੀ ਇਹਦੇ ਵਿੱਚ ਸਮੱਸਿਆ ਪੇਸ਼ ਕੀਤੀ ਗਈ ਇਹਨਾਂ ਕਹਾਣੀਆਂ ਦੇ ਵਿੱਚ। ਉਸ ਤੋਂ ਇਲਾਵਾ ਇਸ ਕਹਾਣੀ ਸੰਗ੍ਰਹਿ ਦੇ ਵਿੱਚ ਜਿਹੜੀਆਂ ਕਹਾਣੀਆਂ, ਉਹਨਾਂ ਦੇ ਵਿੱਚ ਇਕੱਲਤਾ ਦੀ ਸਮੱਸਿਆ ਨੂੰ ਪੇਸ਼ ਕੀਤਾ ਗਿਆ ਹੈ। ਜਿਸ ਤਰ੍ਹਾਂ ਕਿ ਅਸੀਂ ਕਹਾਣੀ ਲੈ ਲੈਂਦੇ ਹਾਂ ਗੁਰਬਚਨ ਸਿੰਘ ਭੁੱਲ ਭੁੱਲਰ ਦੀ ਕਹਾਣੀ ਥਕੇਵਾਂ, ਜਿਸ ਦੀ ਮੁੱਖ ਪਾਤਰ ਆਸੋ ਹੈ ਅਤੇ ਉਸ ਦਾ ਜਿਹੜਾ ਪਤੀ ਹੈ ਉਹ ਉਸ ਦੀ ਜਵਾਨੀ ਦੇ ਵਿੱਚ ਹੀ ਮਰ ਜਾਂਦਾ ਆ ਅਤੇ ਉਹ ਆਪਣੇ ਬੱਚੇ ਨੂੰ ਕਿੱਦਾਂ ਇਕੱਲੀ ਪਾਲਦੀ ਆ ਅਤੇ ਇਕੱਲੀ ਹੀ ਜਿਹੜੀ ਆ ਉਹ ਸਾਰਾ ਕੰਮ ਆਪਣੇ ਪਤੀ ਦੀ ਜਗ੍ਹਾ ਕੰਮ ਕਰਦੀ ਆ ਅਤੇ ਬੰਦਿਆਂ ਵਰਗੋਂ ਰਹਿਣ ਲੱਗ ਪੈਂਦੀ, ਪਰ ਜਿਹੜਾ ਉਹਦੇ ਅੰਦਰ ਜਿਹੜਾ ਵਾ ਇਕੱਲਤਾ ਜਿਹੜੀ ਹਮੇਸ਼ਾ ਹੀ ਬਣੀ ਰਹਿੰਦੀ ਆ। ਇਸੇ ਤਰ੍ਹਾਂ ਹੀ ਪੁਰਾਣੀ ਅਤੇ ਨਵੀਂ ਪੀੜ੍ਹੀ ਦੀ ਸੋਚਣੀ ਵਿੱਚ ਅੰਤਰ ਇਸ ਸੰਗ੍ਰਹਿ ਦੇ ਵਿੱਚ ਦਾ ਵਿਸ਼ਲਾ ਵਿਸ਼ਾ ਜਿਹੜਾ ਦੱਸਿਆ ਗਿਆ ਆ। ਜਿਸ ਤਰ੍ਹਾਂ ਕਿ ਅਰਜਨ ਛੇੜ ਗੰਡੀਰਨਾ, ਉਹਦੇ ਵਿੱਚ ਚਾਚਾ ਜਿਹੜਾ ਬਿਮਾਰ ਹੋ ਜਾਂਦਾ ਆ ਅਤੇ ਉਹ ਆਪਣੀਆਂ ਜਿਹੜੀਆਂ ਪੁਰਾਣੀਆਂ ਕੁਝ ਨਿਸ਼ਾਨੀਆਂ ਹੁੰਦੀਆਂ ਵਾ, ਉਹ ਆਪਣੇ ਭਤੀਜੇ ਨੂੰ ਦੇਣਾ ਚਾਹੁੰਦਾ, ਪਰ ਜਿਹੜਾ ਮੈਂ ਪਾਤਰ ਆ ਭਤੀਜਾ ਉਹਦਾ, ਉਹ ਇਹ ਨਿਸ਼ਾਨੀਆਂ ਨਹੀਂ ਲੈਣਾ ਚਾਹੁੰਦਾ। ਇਸ ਤਰ੍ਹਾਂ ਪੁਰਾਣੀ ਅਤੇ ਨਵੀਂ ਪੀੜ੍ਹੀ ਦੀ ਸੋਚਣੀ ਵਿੱਚ ਅੰਤਰ ਆ ਜਾਂਦਾ ਹੈ। ਫਿਰ ਰਾਹੂ ਕੇਤੂ ਜਿਹੜਾ ਵਾ, ਉਹਦੇ ਵਿੱਚ ਜਿਹੜਾ ਚੰਦ ਸਿੰਘ ਬਜ਼ੁਰਗ ਆ, ਉਹ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਲਿਖਾਉਂਦਾ ਵਾ ਤਾਂ ਕਿ ਉਹ ਵੱਡੇ ਅਫਸਰ ਬਣ ਜਾਣ, ਪਰ ਨਹੀਂ ਉਹਨਾਂ ਨੂੰ ਕੋਈ ਨੌਕਰੀ ਚੱਜ ਦੀ ਮਿਲਦੀ ਅਤੇ ਇਸ ਕਰਕੇ ਉਹਦੇ ਜਿਹੜੇ ਬੱਚੇ ਆ ਉਸਦੀ ਆਸ ਤੋਂ ਉਲਟ ਉਹ ਉਹਦੀ ਜ਼ਮੀਨ ਨੂੰ ਹਥਿਆਉਣ ਦੇ ਬਾਰੇ ਸੋਚਦੇ ਆ ਅਤੇ ਉਹਦੀ ਮੌਤ ਦਾ ਜਿਹੜਾ ਝੂਠਾ ਸ ਸਰਟੀਫਿਕੇਟ ਬਣਾ ਦਿੰਦੇ ਆ। ਅਤੇ ਇਹਦੇ ਵਿੱਚ ਮਤਲਬ ਪੁਰਾਣੀ ਅਤੇ ਨਵੀਂ ਪੀੜ੍ਹੀ ਦੀ ਸੋਚ ਦਾ ਅੰਤਰ ਦੱਸਿਆ ਆ। ਫਿਰ ਪੁਰਾਣੇ ਵਿਚਾਰਾਂ ਅੰਦਰ ਫਸਣਾ, ਅਨ ਅਰਜਨ ਛੇੜ ਗੰਡੀਰਨਾ ਜਿਹੜਾ ਕਹਾਣੀ, ਉਹਦੇ ਵਿੱਚ ਇਹੀ ਦੱਸਿਆ ਗਿਆ ਵਾ ਕਿ ਕਿੱਦਾਂ ਜਿਹੜਾ ਚਾਚਾ ਵਾ ਉਹ ਪੁਰਾਣੇ ਵਿਚਾਰਾਂ ਦੇ ਵਿੱਚ ਫਸਿਆ ਰਹਿੰਦਾ ਵਾ, ਉਹ ਪੁਰਾਣੇ ਸਿੱਕੇ ਸੰਭਾਲਦਾ ਰਹਿੰਦਾ ਵਾ, ਪੁਰਾਣੀ ਜਿਹੜੀਆਂ ਆਪਣੀ ਜਿਹੜੀ ਦਾਦੀ ਦੇ ਵੇਲੇ ਦੀ ਆਰਸੀ ਹੁੰਦੀ ਆ, ਹੋਰ ਇਹੋ ਜਿਹੇ ਜਿਹੜੇ ਗਹਿਣੇ ਗੱਟੇ ਆ, ਉਹ ਸੰਭਾਲ ਕੇ ਰੱਖਦਾ ਵਾ ਨਿਸ਼ਾਨੀਆਂ ਵਜੋਂ ਅਤੇ ਉਹਨਾਂ ਦੇ ਵਿੱਚ ਉਹ ਵਿਸ਼ਵਾਸ ਵੀ ਕਰਦਾ ਵਾ। ਫਿਰ ਉਹ ਵਹਿਮ ਭਰਮ ਵੀ ਪਾਲ ਕੇ ਰੱਖਦਾ ਆ ਕਿ ਜ ਜੇਕਰ ਉਹਦੇ ਕੁੱਤੇ ਦੀ ਮੌਤ ਹੋ ਗਈ ਤਾਂ ਉੱਦਣ ਹੀ ਉਹਦੀ ਵੀ ਮੌਤ ਹੋ ਜਾਵੇਗੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਹਜ਼ਾਰ ਕਹਾਣੀਆਂ ਦਾ ਬਾਪ, ਜੋ ਕਿ ਸੁਖਜੀਤ ਦੀ ਲਿਖੀ ਹੋਈ ਕਹਾਣੀ ਹੈ, ਜਿਹਦੇ ਵਿੱਚ ਇੱਕ ਜਿਹੜਾ ਮੇਨ ਪਾਤਰ ਹੁੰਦਾ ਵਾ, ਉਹਦੀਆਂ ਜਿਹੜੀ ਉਹਦੀ ਜਿਹੜੀ ਘਰ ਵਾਲੀ ਆ, ਉਹ ਕਿਸੇ ਦੇ ਨਾਲ ਭੱਜ ਜਾਂਦੀ ਆ ਅਤੇ ਉਹਦੀਆਂ ਪਿੱਛੋਂ ਚਾਰ ਧੀਆਂ ਜਿਹੜੀਆਂ ਵਾ, ਉਹ ਆਪਣੀਆਂ ਧੀਆਂ 'ਤੇ ਹਰ ਵੇਲੇ ਸ਼ੱਕ ਕਰਦਾ ਰਹਿੰਦਾ ਆ ਅਤੇ ਉਹ ਸੋਚਦਾ ਵਾ ਕਿ ਸ਼ਾਇਦ ਮੇਰੀਆਂ ਧੀਆਂ ਵੀ ਇਹੋ ਜਿਹਾ ਕੰਮ ਨਾ ਕਰ ਲੈਣ, ਅਤੇ ਉਹਨੂੰ ਹਮੇਸ਼ਾ ਇੱਕ ਪੁੱਤਰ ਦੀ ਚਾਹ ਰਹਿੰਦੀ ਆ। ਉਹਨੂੰ ਲੱਗਦਾ ਹੈ ਕਿ ਜੇ ਉਸਦੇ ਘਰ ਇੱਕ ਪੁੱਤਰ ਜੰਮਿਆ ਹੁੰਦਾ ਤਾਂ ਉਹ ਸਿਰ ਚੁੱਕ ਕੇ ਤੁਰ ਸਕਦਾ ਸੀ, ਹਾਲਾਂਕਿ ਹੁਣ ਉਹਦੇ ਘਰ ਚਾਰ ਧੀਆਂ ਵਾ ਅਤੇ ਉਹਨੂੰ ਹਮੇਸ਼ਾ ਸਿਰ ਨੀਵਾਂ ਕਰਕੇ ਰਹਿਣਾ ਪੈਂਦਾ ਆ। ਮਤਲਬ ਇੱਥੇ ਸਾਨੂੰ ਪਤਾ ਲੱਗਦਾ ਕਿ ਇਸ ਕਹਾਣੀ ਦੇ ਵਿੱਚ ਪੁਰਾਣੇ ਵਿਚਾਰਾਂ ਦੇ ਅੰਦਰ ਜਿਹੜਾ ਫਸਿਆ ਰਹਿੰਦਾ ਹੈ ਬੰਦਾ। ਫਿਰ ਉਸ ਤੋਂ ਬਾਅਦ ਇਸ ਪੁਸਤਕ ਦੇ ਵਿੱਚ ਜਿਹੜਾ ਸਾਨੂੰ ਸਰੋਕਾਰ ਮਿਲਦਾ ਹੈ, ਉਹ ਮਿਲਦਾ ਦਲਿਤ ਚੇਤਨਾ ਦਾ। ਜਿੱਦਾਂ ਕਿ ਇਹਦੇ ਵਿੱਚ ਆਪਾਂ ਦੋ ਕਹਾਣੀਆਂ ਦੀਆਂ ਉਦਾਹਰਨਾਂ ਲਵਾਂਗੇ। ਇੱਕ ਤੇ ਹੈਗੀ ਹੈ ਇਕਲਵਿਆ ਦੀ। ਇਕਲਵਿਆ ਜਿਹੜਾ ਜਿਹੜੀ ਕਹਾਣੀ ਆ ਮਨਮੋਹਨ ਬਾਵਾ ਦੀ ਲਿਖੀ ਹੋਈ ਆ। ਇਕਲਵਿਆ ਦੇ ਵਿੱਚ ਜਿਹੜਾ ਵਾ ਇਕਲਵਿਆ ਹੁੰਦਾ ਵਾ, ਉਹ ਰਾਖਸ਼ਾਂ ਜਿਹੜੇ ਅਸੁਰਾਂ ਦੀ ਜਾਤੀ ਦੇ ਨਾਲ, ਜਿਹਨੂੰ ਕਿ ਨੀਵੀਂ ਜਾਤੀ ਮੰਨਿਆ ਜਾਂਦਾ, ਉਹਨਾਂ ਨਾਲ ਸੰਬੰਧਿਤ ਰੱਖਦਾ ਆ, ਅਤੇ ਉਹ ਦਰੋਣਾਚਾਰੀਆ ਜਿਹੜਾ ਕਿ ਬ੍ਰਾਹਮਣਾਂ ਦੇ ਜਿਹੜੇ ਜਾਂ ਰਾਜਕੁਮਾਰ ਜਿਹੜੇ ਉਹਨਾਂ ਨੂੰ ਹੀ ਸਿੱਖਿਆ ਦਿੰਦਾ ਤਰੀ ਤੀਰ ਸ਼ਸਤਰਾਂ ਦੀ, ਅਤੇ ਇਕਲਵਿਆ ਜਿਹੜਾ ਵਾ ਉਹਨੂੰ ਕਿਸ ਤਰ੍ਹਾਂ ਉਹ ਮਤਲਬ ਉਹਦੇ ਨਾਲ ਭੇਦਭਾਵ ਹੁੰਦਾ ਹੈ ਜਾਤੀ ਤੌਰ 'ਤੇ। ਫਿਰ ਉਸ ਤੋਂ ਬਾਅਦ ਸੌਰੀ ਕਹਾਣੀ ਜਿਹੜੀ ਆ, ਸੌਰੀ ਕਹਾਣੀ ਦਾ ਆਪਾਂ ਲਵਾਂਗੇ ਜਿੰਦਰ ਦੀ ਕਹਾਣੀ, ਜਿੰਦਰ ਕੌਰ ਦੀ। ਇਹਦੇ ਵਿੱਚ ਵੀ ਦੱਸਿਆ ਗਿਆ ਵਾ ਕਿ ਜਿਹੜੀ ਬੰਤੀ ਹੁੰਦੀ ਆ, ਉਹ ਅਖੌਤੀ ਨੀਵੀਂ ਜਾਤ ਨਾਲ ਸੰਬੰਧਿਤ ਹੁੰਦੀ ਆ ਅਤੇ ਉਹਦਾ ਬੇਟਾ ਦੇਸਰਾਜ ਹੁੰਦਾ ਵਾ, ਉਹ ਬਹੁਤ ਪੜ੍ਹਾਈ ਵਿੱਚ ਹੁਸ਼ਿਆਰ ਵੀ ਹੁੰਦਾ ਵਾ, ਪਰ ਤਾਂ ਵੀ ਉੱਚੀ ਜਾਤ ਦੇ ਲੋਕ ਜਿਹੜੇ ਕਲੋਨੀ ਦੇ ਵਿੱਚ ਮਿਸਿਸ ਸਿੰਘ ਵਰਗੇ ਉਹ ਤੋਂ ਈਰਖਾ ਕਰਦੇ ਆ ਅਤੇ ਇਸੇ ਚੱਕਰ ਦੇ ਵਿੱਚ ਹੀ ਉਹ ਉਸਨੂੰ ਚੋਰ ਸਾਬਿਤ ਕਰ ਦਿੰਦੇ ਆ। ਅਤੇ ਇਹ ਕਹਾਣੀ ਵੀ ਜਿਹੜੀ ਦਲਿਤ ਚੇਤਨਾ 'ਤੇ ਨਾਲ ਸੰਬੰਧਿਤ ਹੈਗੀ ਆ। ਫਿਰ ਇਹਨਾਂ ਦੇ ਇਸ ਪੁਸਤਕ ਦੇ ਸੱਚ 'ਤੇ ਪਰਦਾ ਪਾਉਣ ਵਾਲੀਆਂ ਕਹਾਣੀਆਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ, ਉਹਦੇ ਵਿੱਚ ਮਿਲਦਾ ਸਾਨੂੰ ਸ਼ੀਸ਼ਾ ਕਹਾਣੀ। ਸ਼ੀਸ਼ਾ ਕਹਾਣੀ ਦੇ ਵਿੱਚ ਜਿਹੜਾ ਵਾ ਮੇਨ ਪਾਤਰ ਆ, ਉਹ ਬਾਹਰੋਂ ਆਇਆ ਜਿਹੜਾ ਦਾਨੀ ਹੁੰਦਾ ਵਾ ਵਿਦੇਸ਼ੀ, ਉਹਨੂੰ ਆਪਣੇ ਪਿੰਡ ਦੀਆਂ ਬਹੁਤ ਹੀ ਜਿਹੜੀ ਸਿਫਤਾਂ ਕਰ ਕਰ ਦੱਸਦਾ ਆ, ਪਰ ਉਹਨੂੰ ਜਿਹੜਾ ਉਹ ਕਾਫਲੇ ਵਾਲਾ ਜਿਹੜਾ ਘਟਨਾ ਹੁੰਦੀ ਆ, ਜਿਹਦੇ ਵਿੱਚ ਬੂੜਾ ਜਿਹੜਾ ਹੁੰਦਾ ਵਾ ਉਹ ਤੀਹ ਬੱਚਿਆਂ ਨੂੰ ਕਿਰਪਾਨ ਦੇ ਨਾਲ ਵੱਢ ਕੇ ਸੂਏ ਵਿੱਚ ਸੁੱਟ ਦਿੰਦਾ, ਉਹ ਕਹਾਣੀ ਉਹ ਦੱਸਦਾ ਹੀ ਨਹੀਂ ਆ। ਅਤੇ ਇਹ ਮਤਲਬ ਜਿਹੜੇ ਲੋਕ ਆਪਣੀਆਂ ਗਲਤੀਆਂ 'ਤੇ, ਆਪਣੇ ਗਲਤ ਕੰਮਾਂ 'ਤੇ ਪਰਦਾ ਪਾਉਂਦੇ ਆ ਅਤੇ ਆਪਣੀਆਂ ਜਿਹੜੀਆਂ ਖੂਬੀਆਂ ਹੁੰਦੀਆਂ ਉਹਨਾਂ ਨੂੰ ਵਧਾ ਚੜ੍ਹਾ ਕੇ ਦੱਸਦੇ ਆ, ਉਹਨਾਂ 'ਤੇ ਆਧਾਰਿਤ ਇਹ ਕਹਾਣੀ ਆ। ਫਿਰ ਉਸ ਤੋਂ ਬਾਅਦ ਰਾਹੂ ਕੇਤੂ ਕਹਾਣੀ ਅਤੇ ਸੌਰੀ ਵਰਗੀਆਂ ਕਹਾਣੀਆਂ ਵੀ ਸੱਚ 'ਤੇ ਪਰਦਾ ਪਾਉਣ ਦਾ ਵਿਸ਼ਾ ਜਿਹੜਾ ਉਹਨਾਂ 'ਚ ਲਿਆ ਗਿਆ ਵਾ। ਜਿਸ ਤਰ੍ਹਾਂ ਰਾਹੂ ਕੇਤੂ ਜਿਹੜਾ ਵਾ, ਉਹਦੇ ਵਿੱਚ ਚੰਦ ਸਿੰਘ ਜਿਹੜਾ ਬਜ਼ੁਰਗ ਆ, ਉਹ ਜਦੋਂ ਉਹਨੇ ਕੋਈ ਆਪਣਾ ਕੰਮ ਕਢਵਾਉਣਾ ਹੁੰਦਾ ਵਾ ਤਾਂ ਲੋਕਾਂ ਦੀਆਂ ਸਿਫਤਾਂ ਕਰਦਾ, ਪਰ ਜਦੋਂ ਉਹਦਾ ਕੰਮ ਨਹੀਂ ਬਣਦਾ ਤਾਂ ਫਿਰ ਉਹ ਲੋਕਾਂ ਦੀ ਬੁਰਿਆਈ ਵੀ ਜਿਹੜੀ ਕਰਨੀ ਸ਼ੁਰੂ ਕਰ ਦਿੰਦਾ, ਉਹਨਾਂ ਦੇ ਜਿਹੜੇ ਮਾੜੇ ਕੰਮ ਉਹਨਾਂ ਨੂੰ ਨੰਗਿਆਂ ਕਰਨਾ ਸ਼ੁਰੂ ਕਰ ਦਿੰਦਾ ਵਾ, ਚਾਹੇ ਕਿ ਉਹਦੇ ਨਾਲ ਫਿਰ ਬੁਰਾ ਸਲੂਕ ਹੀ ਕੀਤਾ ਜਾਵੇ। ਉਹ ਸੌਰੀ ਕਹਾਣੀ, ਉਹਦੇ ਵਿੱਚ ਵੀ ਆਪਾਂ ਦੇਖਦੇ ਜਿਹੜਾ ਲੱਦੜ ਸਿੰਘ ਆ, ਉਹ ਆਪਣੀ ਜਿਹੜੀ ਜਾਤ ਆ ਉਹ ਲੁਕਾਉਂਦਾ ਆ। ਫਿਰ ਹਰਖ ਸੋਗ, ਹਰਖ ਸੋਗ ਹਰਖ ਸੋਗ ਕਹਾਣੀ ਨੂੰ ਵੀ ਆਪਾਂ ਲੈ ਲੈਂਦੇ ਹਾਂ। ਉਹਦੇ ਵਿੱਚ ਦੱਸਿਆ ਗਿਆ ਕਿ ਕਿੱਦਾਂ ਜਿਹੜਾ ਰਿਸ਼ਤਿਆਂ ਦਾ ਘਾਣ ਹੋਇਆ, ਕਿਵੇਂ ਜਿਹੜਾ ਮਤਲਬ ਇੱਕ ਔਰਤ ਆਪਣੇ ਪਤੀ ਦੇ ਧੋਖੇ ਤੋਂ ਦੁਖੀ ਹੋ ਕੇ ਸਾਧਵੀ ਬਣ ਜਾਂਦੀ ਆ। ਫਿਰ ਉਸ ਤੋਂ ਬਾਅਦ ਰਿਸ਼ਤਿਆਂ ਵਿਚਲੀ ਉਲਝਣ ਇਹਨਾਂ ਕਹਾਣੀਆਂ 'ਚ ਦਸ ਦਰਸਾਈ ਗਈ ਆ। ਜਿਸ ਤਰ੍ਹਾਂ ਖੂਹ ਖਾਤਾ ਕਹਾਣੀ ਆ, ਜਿਹਦੇ ਵਿੱਚ ਚਾਚਾ ਜਿਹੜਾ ਵਾ ਉਹ ਬੜੀ ਆਸ ਲੈ ਕੇ ਆਪਣੇ ਭਤੀਜੇ ਗੁਰਮੇ ਜਿਹੜਾ ਗਰੇਵਾਲ ਆ, ਭੁਪਿੰਦਰ ਸਿੰਘ ਗਰੇਵਾਲ, ਜੋ ਕਿ ਅਫਸਰ ਲੱਗਾ ਹੋਇਆ, ਉਹਦੇ ਕੋਲ ਆਉਂਦਾ ਆ, ਪਰ ਉਹ ਆਪਣੇ ਜਿਹੜਾ ਆਪਣੀ ਘਰਵਾਲੀ ਦੇ ਅਧੀਨ ਜਿਹੜਾ ਹੈਗਾ, ਕਿਉਂਕਿ ਉਹਦੀ ਘਰਵਾਲੀ ਜਿਹੜੀ ਬਹੁਤ ਅਮੀਰ ਆ, ਇਸ ਕਰਕੇ ਆਪਣੇ ਘਰਵਾਲੀ ਦੇ ਜਿਹੜੇ ਅਧੀਨ ਹੈ ਅਤੇ ਆਪਣੇ ਫੈਮਿਲੀ ਦੇ ਕਰਕੇ, ਪਰਿਵਾਰਕ ਮੈਟਰ ਦੇ ਕਰਕੇ ਆਪਣੇ ਚਾਚੇ ਦੀ ਜਿਹੜੀ ਮਦਦ ਨਹੀਂ ਕਰ ਸਕਦਾ ਅਤੇ ਆਪਣੇ ਆਪ ਨੂੰ ਬਹੁਤ ਹੀ ਨਿਗੁਣਾ ਜਿਹਾ ਫੀਲ ਕਰਦਾ ਆ। ਇਸ ਤੋਂ ਇਲਾਵਾ ਆਰਥਿਕ ਮੰਦਹਾਲੀ ਦੀ ਸਮੱਸਿਆ ਇਹਦੇ ਵਿੱਚ ਦੱਸੀ ਗਈ ਹੈ। ਜਿੱਦਾਂ ਨਿਊ ਈਅਰ ਕਹਾਣੀ ਦੀ ਆਪਾਂ ਉਦਾਹਰਨ ਲੈਂਦੇ ਹਾਂ, ਉਹਦੇ ਵਿੱਚ ਦੱਸਿਆ ਗਿਆ ਹੈ ਕਿ ਜਿਹੜਾ ਪੀ ਏ ਹੁੰਦਾ ਵਾ ਮਿਨਿਸਟਰ ਦਾ, ਉਹ ਉਹਨੂੰ ਜਦੋਂ ਪਹਿਲੀ ਵਾਰ ਉਹਨੂੰ ਬੋਤਲ ਮਿਲਦੀ ਆ, ਰਿਸ਼ਵਤ ਮਿਲਦੀ ਆ, ਤਾਂ ਜਿਹੜੇ ਉਹਦੇ ਕਲੀਗਸ ਹੁੰਦੇ ਆ ਉਹਦੇ ਕੋਲ ਪਾਰਟੀ ਮੰਗਦੇ ਆ, ਨਿਊ ਈਅਰ ਦੀ ਪਾਰਟੀ। ਤਾਂ ਜਦੋਂ ਆਪਣੀ ਘਰਵਾਲੀ ਨਾਲ ਗੱਲ ਕਰਦਾ ਆ ਤਾਂ ਉਹਦੀ ਘਰਵਾਲੀ ਨੂੰ ਬਹੁਤ ਹੀ ਉਹਦੇ ਨਾਲ ਖਿਝਦੀ ਆ, ਕਿਉਂਕਿ ਉਹਨੂੰ ਪਤਾ ਹੁੰਦਾ ਹੈ ਕਿ ਮਹੀਨੇ ਦੇ ਆਖਰੀ ਦਿਨ ਚੱਲ ਰਹੇ ਆ ਅਤੇ ਘਰੇ ਜਿਹੜਾ ਵਾ ਸਾਰਾ ਰਾਸ਼ਨ ਵਗੈਰਾ ਖਤਮ ਹੋਇਆ ਵਾ। ਅਤੇ ਇਸ ਤਰ੍ਹਾਂ ਇੱਕ ਤਰੀਕੇ ਨਾਲ ਆਰਥਿਕ ਮੰਦਹਾਲੀ ਦੀ ਸਮੱਸਿਆ ਦੱਸੀ ਗਈ ਆ ਕਿ ਜਿਹੜੇ ਲੋਕ ਆ ਉਹ ਸ਼ੋਸ਼ੇਬਾਜ਼ੀ ਦੇ ਵਿੱਚ ਫਸ ਕੇ ਆਪਣਾ ਹੋਰ ਜਿਹੜੇ ਗ- ਗਰੀਬ ਹੋ ਜਾਂਦੇ ਆ। ਅਤੇ ਰਾਹੂ ਕੇਤੂ ਰਾਹੂ ਕੇਤੂ ਕਹਾਣੀ ਦੇ ਵਿੱਚ ਵੀ ਇੱਕ ਆਰਥਿਕ ਮੰਦਹਾਲੀ ਦੀ ਸਮੱਸਿਆ ਦੱਸੀ ਗਈ ਆ ਕਿ ਜਿਹੜਾ ਚੰਦ ਸਿੰਘ ਬਜ਼ੁਰਗ ਸੀ, ਉਹਨੇ ਜਵਾਨੀ ਵੇਲੇ ਬਹੁਤ ਸਾਰਾ ਕੰਮ ਕੀਤਾ ਸੀ, ਪਰੰਤੂ ਉਹਦੇ ਜਿਹੜੇ ਬੱਚਿਆਂ ਦੇ ਵਿੱਚ ਈਰਖਾ ਜਿਹੜੀ ਬਣ ਗਈ ਆ ਅਤੇ ਆਪ ਦੋਵੇਂ ਮੁੰਡੇ ਜਿਹੜੇ ਉਹਦੇ ਪੈਲੀ ਨੂੰ ਹਥਿਆਉਣ ਦੇ ਲਈ ਆਪਣੇ ਆਪਣੇ ਪੈਂਤੜੇ ਅਜ਼ਮਾ ਰਹੇ ਆ। ਅਤੇ ਜਿਹੜਾ ਚੰਦ ਸਿੰਘ ਆ ਉਹ ਹੁਣ ਵਿਚਾਰਾ ਮਤਲਬ ਖਾਣ ਤੋਂ ਵੀ ਭੁੱਖਾ ਮਰਦਾ ਆ ਅਤੇ ਹੁਣ ਉਹਨੂੰ ਪੈਨਸ਼ਨ ਲਗਵਾਉਣ ਦੀ ਲੋੜ ਆ ਅਤੇ ਪੈਨਸ਼ਨ ਦੇ ਵਾਸਤੇ ਉਹ ਥਾਂ ਥਾਂ ਜਿਹੜੇ ਧੱਕੇ ਖਾਣ ਡਿਆ ਵਾ। ਇਸ ਤਰ੍ਹਾਂ ਆਰਥਿਕ ਮੰਦਹਾਲੀ ਦੀ ਸਮੱਸਿਆ ਦੇ ਵਿਸ਼ੇ ਨੂੰ ਵੀ ਛੂਹਿਆ ਗਿਆ ਵਾ। ਉਸ ਤੋਂ ਇਲਾਵਾ ਸ਼ੱਕ ਸ਼ੱਕ ਜਿਹੜਾ ਹਜ਼ਾਰ ਕਹਾਣੀਆਂ ਦਾ ਬਾਪ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਇੱਕ ਇਹਦੇ ਵਿੱਚ ਜਿਹੜਾ ਮੇਨ ਪਾਤਰ ਆ ਉਹ ਆਪਣੀ ਲ ਆਪਣੀ ਉਹਦੀ ਜਿਹੜੀ ਘਰਵਾਲੀ ਸੀ ਉਹ ਭੱਜ ਜਾਂਦੀ ਆ ਅਤੇ ਉਹਦੇ ਕਰਕੇ ਉਹਨੂੰ ਆਪਣੀਆਂ ਧੀਆਂ 'ਤੇ ਵੀ ਹਰ ਵੇਲੇ ਸ਼ੱਕ ਰਹਿੰਦਾ ਆ ਕਿ ਕਿਤੇ ਮੇਰੀਆਂ ਧੀਆਂ ਵੀ ਆਪਣੀ ਮਾਂ ਦੇ ਜਿਹੜੇ ਆ ਨਕਸ਼ੇ ਕਦਮਾਂ 'ਤੇ ਨਾ ਤੁਰ ਪੈਣ, ਅਤੇ ਉਹ ਹਰ ਵਕਤ ਆਪਣੀਆਂ ਧੀਆਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਦਾ ਆ, ਇੱਥੋਂ ਤੱਕ ਕਿ ਆਪਣੀਆਂ ਧੀਆਂ ਦੇ ਪਿੱਛੇ ਪਿੱਛੇ ਉਹਨਾਂ ਦੇ ਕਾਲਜ ਤੱਕ ਵੀ ਚਲਿਆ ਜਾਂਦਾ ਆ। ਇਸ ਤਰ੍ਹਾਂ ਪੰਜਾਬੀ ਨਵੀਨ ਧਾਰਾ ਦੀਆਂ ਕਹਾਣੀਆਂ ਚੋਣਵੀਂ ਚੋਣਵੀਆਂ ਕਹਾਣੀਆਂ ਪੁਸਤਕ ਜਿਹੜੀ ਆ, ਇਹਦੇ ਵਿੱਚ ਦਸ ਕਹਾਣੀਆਂ, ਦਸ ਲੇਖਕਾਂ ਦੀਆਂ ਕਹਾਣੀਆਂ ਜਿਹੜੀਆਂ ਸ਼ਾਮਿਲ ਕੀਤੀਆਂ ਗਈਆਂ ਹਨ, ਜਿਨ੍ਹਾਂ ਦੇ ਜਿਹੜੇ ਪ੍ਰਮੁੱਖ ਸਰੋਕਾਰ ਆ ਉਹ ਅਸੀਂ ਡਿਸਕਸ ਕੀਤੇ। ਆਸ ਹੈ ਕਿ ਤੁਹਾਨੂੰ ਇਹ ਚੰਗੀ ਤਰ੍ਹਾਂ ਸਮਝ ਆ ਚੁੱਕੇ ਹੋਣਗੇ। ਧੰਨਵਾਦ ਜੀ।